ਰਾਈਟਸ ਕੇਅਰ ਟਾਂਡਾ ਵਿਖੇ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਅਤੇ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੇ ਪਤਵੰਤੇ ਸੱਜਣ ਅਤੇ ਸੁਸਾਇਟੀ ਦੇ ਅਹੁਦੇਦਾਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਡਾਕਟਰ ਕੇਵਲ ਸਿੰਘ, ਸਾਬਕਾ ਡਿਪਟੀ ਡਾਇਰੈਕਟਰ ਹੈਲਥ, ਅਤੇ ਡਾਕਟਰ ਲਵਪ੍ਰੀਤ ਪਾਬਲਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਲਈ ਸੰਸਥਾ ਵੱਲੋਂ ਕਿੱਤਾ ਮੁਖੀ ਕੋਰਸ ਕਰਵਾ ਕੇ ਉਹਨਾਂ ਨੂੰ ਆਤਮ ਨਿਰਭਰ ਬਣਾਇਆ ਜਾਂਦਾ ਹੈ, ਜਿਸ ਤਹਿਤ ਵਿਜ਼ਨ ਵੋਕੇਸ਼ਨਲ ਟ੍ਰੇਨਿੰਗ ਸੈਂਟਰ ਟਾਂਡਾ ਦੇ ਸਹਿਯੋਗ ਨਾਲ HIMT college Miani road ਵਿਖੇ ਰੋਹਿਤ ਟੰਡਨ ਦੀ ਅਗਵਾਈ 'ਚ ਲੜਕੀਆਂ ਨੂੰ ਸਿਲਾਈ, ਕਢਾਈ ਅਤੇ ਪੇਂਟਿੰਗ ਦੀ ਸਿਖਲਾਈ ਲਈ ਕੋਰਸ ਕਰਵਾਏ ਜਾਣਗੇ। ਇਹ ਜਾਣਕਾਰੀ ਦਿੰਦੇ ਹੋਏ ਡਾਕਟਰ ਕੇਵਲ ਸਿੰਘ ਕਾਜਲ, ਸਾਬਕਾ ਡਿਪਟੀ ਡਾਇਰੈਕਟਰ ਹੈਲਥ, ਅਤੇ ਡਾਕਟਰ ਲਵਪ੍ਰੀਤ ਸਿੰਘ ਪਾਬਲਾ ਨੇ ਦੱਸਿਆ ਕਿ ਲੜਕੀਆਂ ਨੂੰ 6 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਫੈਸ਼ਨ ਡਿਜ਼ਾਈਨਿੰਗ ਡਿਪਲੋਮੇ ਦਾ ਸਰਟੀਫਿਕੇਟ ਦਿੱਤਾ ਜਾਵੇਗਾ। ਇਹ ਡਿਪਲੋਮਾ ਕਰਕੇ ਲੜਕੀਆਂ ਆਪਣਾ ਸਵੈ ਰੁਜ਼ਗਾਰ ਕਰ ਸਕਦੀਆਂ ਹਨ ਅਤੇ ਆਪਣਾ ਭਵਿੱਖ ਉੱਜਲ ਬਣਾ ਸਕਦੀਆਂ ਹਨ। ਇਸ ਮੌਕੇ ਡਾਕਟਰ ਲਵਪ੍ਰੀਤ ਪਾਬਲਾ ਨੇ ਦੱਸਿਆ ਕਿ ਸੰਸਥਾ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਦੇ ਕਾਰਜ, ਜਿਵੇਂ ਕਿ ਮਾਨਸਿਕ ਸਿਹਤ ਜਾਗਰੂਕਤਾ ਅਭਿਆਨ, ਗਰੀਬ ਪੜ੍ਹਾਈ 'ਚ ਹੁਸ਼ਿਆਰ ਬੱਚਿਆਂ ਨੂੰ ਵਜ਼ੀਫਾ ਅਤੇ ਪੜ੍ਹਾਈ ਵਿੱਚ ਪਹਿਲਾ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਮਾਸਟਰ ਅਵਤਾਰ ਸਿੰਘ ਮਸੀਤੀ ਵੱਲੋਂ ਕੀਤੇ ਗਏ ਕਾਰਜਾਂ ਦਾ ਲੇਖਾ ਜੋਖਾ ਪੜ੍ਹ ਕੇ ਸੁਣਾਇਆ ਗਿਆ ਅਤੇ ਅੱਗੇ ਤੋਂ ਕੀਤੇ ਜਾਣ ਵਾਲੇ ਕੰਮਾਂ ਦੀ ਰੂਪਰੇਖਾ ਬਾਰੇ ਸੰਸਥਾ ਦੇ ਅਹੁਦੇਦਾਰਾਂ ਨੂੰ ਜਾਣੂ ਕਰਵਾਇਆ। ਇਸ ਮੌਕੇ ਲਵਪ੍ਰੀਤ ਸਿੰਘ ਪਾਬਲਾ ਨੇ ਦੱਸਿਆ ਕਿ ਉਹਨਾਂ ਵੱਲੋਂ ਲੋੜਵੰਦ ਵਿਅਕਤੀਆਂ ਦੇ ਅੱਖਾਂ ਦੀ ਜਾਂਚ ਦੇ ਲਗਾਏ ਗਏ ਕੈਂਪਾਂ ਨੂੰ ਜਾਰੀ ਰੱਖਦੇ ਹੋਏ ਜਲਦੀ ਹੀ ਵੱਖ-ਵੱਖ ਥਾਵਾਂ 'ਤੇ ਅੱਖਾਂ ਦੇ ਚੈੱਕਅਪ ਕੈਂਪ ਲਗਾ ਕੇ ਅੱਖਾਂ ਦੇ ਆਪਰੇਸ਼ਨ ਲਈ ਲੋੜਵੰਦ ਮਰੀਜ਼ਾਂ ਦੀ ਚੋਣ ਕੀਤੀ ਜਾਵੇਗੀ ਅਤੇ ਚੁਣੇ ਹੋਏ ਮਰੀਜ਼ਾਂ ਦੇ ਆਪਰੇਸ਼ਨ ਕਰਕੇ ਮੁਫਤ ਲੈਂਜ ਪਾਏ ਜਾਣਗੇ। ਇਸ ਮੌਕੇ ਸੰਸਥਾ ਦੇ ਅਹੁਦੇਦਾਰ ਗੁਲਸ਼ਨ ਕੁਮਾਰ, ਸੁਖਚੈਨ ਸਿੰਘ, ਭੁਪਿੰਦਰ ਸਿੰਘ, ਡਾਇਰੈਕਟਰ ਇੰਦਰ ਕੁਮਾਰ ਸਾਹਨੀ, ਗੁਰਪਾਲ ਸਿੰਘ ਜੋੜਾ, ਡਾਕਟਰ ਰਣਜੀਤ ਸਿੰਘ, ਕਿਰਪਾਲ ਸਿੰਘ ਪੰਡੋਰੀ, ਨਰਿੰਦਰ ਅਰੋੜਾ, ਰੋਹਿਤ ਚੰਦਨ ਅਤੇ ਹੋਰ ਮੌਜੂਦ ਸਨ।
ਦੇ ਵਿੱਚ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਤੇ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਆਉਣ ਵਾਲੇ ਪ੍ਰੋਜੈਕਟ ਦਾ ਡਿਸਕਸ਼ਨ ਕੀਤਾ ਗਿਆ। ਖਾਸ ਕਰਕੇ ਅਗਲੇ ਮਹੀਨੇ ਤਿੰਨ ਕੈਂਪ ਲੱਗਣੇ ਆ, ਤਿੰਨੇ ਜਨਰਲ ਕੈਂਪ ਤੇ ਆਈ ਕੈਂਪ। ਆਈ ਕੈਂਪ ਦੇ ਵਿੱਚ ਜਿਹੜੇ ਆਪਰੇਸ਼ਨ ਹੋਣੇ ਆ, ਉਹ ਇੱਕੋ ਦਿਨ ਅਸੀਂ ਕਰ ਲੈਣੇ, ਡੇਟ ਦਿੱਤੀ ਜਾਏਗੀ। ਇਸੇ ਤਰ੍ਹਾਂ ਸਾਡਾ ਇੱਕ ਸਿਲਾਈ ਸੈਂਟਰ ਜਿਹੜਾ ਚੱਲ ਰਿਹਾ ਸੀ, ਉਹਦਾ ਇੱਕ ਨਵਾਂ ਵੈਨਿਊ ਸਾਨੂੰ ਮਿਲਿਆ HIMT college ਦੇ ਵਿੱਚ। ਸਰਦਾਰ ਰੋਹਿਤ ਟੰਡਨ ਜੀ ਨੇ ਸਾਨੂੰ ਵੈਨਿਊ ਦਿੱਤਾ ਹੈ, ਉਹਦਾ ਵੀ ਅਸੀਂ ਉਦਘਾਟਨ ਕਰਨਾ ਹੈ। ਇੱਕ ਕੈਂਪ ਅਸੀਂ ਗੁਰੂ ਨਾਨਕ ਆਸ਼ਰਮ ਡੇਅਰੀਵਾਲ ਉੱਥੇ ਲਗਾਉਣਾ ਹੈ। ਉੱਥੇ ਜਿਹੜਾ ਕੈਂਪ ਆ, ਅਸੀਂ ਵੀ ਜਨਰਲ ਕੈਂਪ ਵੀ ਤੇ ਮੈਂਟਲ ਕੇਅਰ ਬਾਰੇ ਕੈਂਪ ਲਗਾਉਣਾ ਹੈ। ਇਹਨਾਂ ਸਾਰੀਆਂ ਗੱਲਾਂ ਵਾਸਤੇ ਡਿਸਕਸ਼ਨ ਕੀਤੀ ਗਈ ਹੈ ਤੇ ਆਉਣ ਵਾਲੇ ਜਿਹੜੇ ਪ੍ਰੋਜੈਕਟ ਆ, ਬਾਕੀ ਅਸੀਂ ਜਿਹੜੇ ਇੰਟੈਲੀਜੈਂਟ ਬੱਚੇ ਆ, ਜਿਹੜੇ ਮੈਰਿਟ ਵਿੱਚ ਆਏ ਆ, ਉਹਨਾਂ ਦੀ ਵੀ ਅਸੀਂ ਕਿਸ ਤਰ੍ਹਾਂ ਹੈਲਪ ਕਰਨੀ, ਉਹਦੇ ਬਾਰੇ ਵੀ ਡਿਸਕਸ਼ਨ ਕੀਤੀ ਗਈ। Thank you.
ਸਰਦਾਰ ਅਵਤਾਰ ਸਿੰਘ ਜੀ ਤੇ ਡਾਕਟਰ ਕੇਵਲ ਜੀ ਦੀ ਰਹਿਨੁਮਾਈ ਹੇਠ ਅੱਜ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਦੀ ਜਿਹੜੀ ਆ ਉਹ ਮੰਥਲੀ ਮੀਟਿੰਗ ਹੋਈ, ਜਿਹਦੇ ਵਿੱਚ ਸਾਰੇ ਸੁਸਾਇਟੀ ਦੇ ਮੈਂਬਰ ਸਾਹਿਬਾਨ ਸ਼ਾਮਲ ਹੋਏ। ਜਿਹੜੇ ਪਿਛਲੇ ਕੀਤੇ ਪ੍ਰੋਜੈਕਟ ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਅਪਕਮਿੰਗ ਜਿੱਦਾਂ ਕਿ ਅੱਖਾਂ ਦੇ ਕੈਂਪ, ਸਟੂਡੈਂਟਸ ਨੂੰ ਵਜ਼ੀਫੇ, ਇਦਾਂ ਦੀ ਕੁਝ ਜਿਹੜੀਆਂ ਅਗਲੇ ਪ੍ਰੋਜੈਕਟ ਆ ਉਹਨਾਂ ਬਾਰੇ ਡਿਸਕਸ਼ਨ ਕੀਤੀ ਗਈ। ਸੋ ਰੀਸੈਂਟਲੀ ਅਗਲੇ ਹਫਤੇ ਦੇ ਵਿੱਚ ਜਿਹੜਾ ਗੁਰੂ ਨਾਨਕ ਬਿਰਧ ਆਸ਼ਰਮ ਡੇਰੀ ਵਾਲਾ, ਉਹਦੇ ਵਿੱਚ ਜਿਹੜਾ ਮੈਡੀਕਲ ਕੈਂਪ ਜਿਹੜਾ ਸਾਡੀਆਂ ਦੋਨੋਂ ਸੁਸਾਇਟੀਆਂ ਵੱਲੋਂ ਲਗਾਇਆ ਜਾਏਗਾ। ਸੋ ਜਿੱਦਾਂ ਦੇ ਵੀ ਜਿਹੜੇ ਕੋਈ ਪ੍ਰੋਜੈਕਟ ਅਪਕਮਿੰਗ ਸਮਾਜ ਵਾਸਤੇ, ਸੁਸਾਇਟੀ ਵਾਸਤੇ, ਉਹਨਾਂ ਦੀ ਬਿਹਤਰੀ ਵਾਸਤੇ ਜਿਹੜੇ ਅਸੀਂ ਜਿੱਦਾਂ ਅੱਗੇ ਵੀ ਕਰਦੇ ਹਾਂ ਮੈਂਟਲ ਹੈਲਥ ਦੇ ਪ੍ਰੋਗਰਾਮ, ਉਹ ਜਿਹੜੇ ਆ ਅੱਜ ਦੀ ਇਸ ਮੀਟਿੰਗ ਵਿੱਚ ਲਿਖੇ ਗਏ।
ਅੱਜ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਅਤੇ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਦੀਆਂ ਦੋਨੇ ਸੰਸਥਾਵਾਂ ਦੇ ਮੈਂਬਰਾਂ ਇਕੱਤਰ ਹੋਏ ਹਨ ਔਰ ਸਾਡੇ ਪਿਛਲੇ ਸਮੇਂ ਵਿੱਚ ਜਿਹੜੇ ਪ੍ਰੋਜੈਕਟ ਚੱਲਦੇ ਸੀ, ਉਹਨਾਂ ਦਾ ਲੇਖਾ ਜੋਖਾ ਕੀਤਾ ਗਿਆ ਔਰ ਨਵੇਂ ਪ੍ਰੋਜੈਕਟਸ ਜਿਵੇਂ ਸਿਲਾਈ ਸੈਂਟਰ HIMT college ਵਿੱਚ ਸ਼ੁਰੂ ਕੀਤਾ ਕਰ ਜਾ ਰਹੇ ਆ, ਉਹਦਾ ਉਦਘਾਟਨ ਥੋੜ੍ਹੇ ਦਿਨਾਂ ਵਿੱਚ ਹੀ ਕਰ ਲਾਂਗੇ। ਇਸ ਦੇ ਨਾਲ ਹੀ ਅਸੀਂ ਬੱਚਿਆਂ ਨੂੰ ਵਜ਼ੀਫੇ ਦੇਣ ਲਈ ਲੋੜਵੰਦ ਬੱਚਿਆਂ ਨੂੰ ਤੇ ਇੰਟੈਲੀਜੈਂਟ ਬੱਚਿਆਂ ਨੂੰ ਔਰ ਬਿਰਧ ਵਿਧਵਾਵਾਂ ਹੈਗੀਆਂ, ਉਹਨਾਂ ਦੇ ਬੱਚਿਆਂ ਨੂੰ ਹੈਲਪ ਕਰਨ ਜਿਹੜਾ ਪ੍ਰੋਜੈਕਟ ਚਲਾਇਆ, ਉਹਦੇ ਵੀ ਫਾਰਮ ਭਰ ਕੇ ਉਹਨਾਂ ਬੱਚਿਆਂ ਨੂੰ ਅਸੀਂ ਪ੍ਰੋਤਸਾਹਨ ਦੇਵਾਂਗੇ, ਜਿਹੜਾ ਕਿ ਫੰਕਸ਼ਨ ਅਗਲੇ ਕੁਝ ਦਿਨਾਂ ਵਿੱਚ ਚਾਲੂ ਹੋਏਗਾ। ਇਸੇ ਤਰ੍ਹਾਂ ਹੀ ਅਸੀਂ ਅਪਾਹਜ ਲੋਕਾਂ ਨੂੰ ਤੇ ਬਿਮਾਰਾਂ ਨੂੰ ਜਾਂ ਬਜ਼ੁਰਗਾਂ ਨੂੰ ਇੰਸਟਰੂਮੈਂਟਲ ਮਦਦ ਕਰਦੇ ਹਾਂ, ਬੈੱਡ ਦਿੰਦੇ ਹਾਂ, ਆਕਸੀਜਨ ਸਿਲੰਡਰ ਦਿੰਦੇ ਹਾਂ, ਵੀਲਚੇਅਰਾਂ ਦਾ ਨੂੰ ਸਪਲਾਈ ਕਰਦੇ ਹਾਂ। ਉਹ ਵੀ ਜਿਹੜੀ ਹੈਗੀ ਆ ਪ੍ਰੋਸੈਸ ਹੈਗਾ, ਉਹ ਰੈਨੋਵੇਟ ਕਰਕੇ ਔਰ ਬੜੇ ਸਹੀ ਢੰਗ ਨਾਲ ਉਹ ਚਾਲੂ ਮੁੜ ਕੇ ਫਿਰ ਕੀਤਾ ਗਿਆ ਹੈਗਾ। ਸੋ ਇਹਨਾਂ ਲਫ਼ਜ਼ਾਂ ਨੂੰ ਮੈਂ ਆਪ ਜੀ ਨੂੰ ਮੁਖਾਤਬ ਕਰਦਾ ਕਿ ਆਪ ਜੀ ਚੈਨਲ ਦੇ ਥਰੂ ਦੱਸਣਾ ਚਾਹੁੰਦਾ ਕਿ ਲੋਕ ਸਿਲਾਈ ਸੈਂਟਰ ਬਾਰੇ, ਬਿਰਧਾਂ ਦੇ ਲਈ ਕੋਈ ਇੰਸਟਰੂਮੈਂਟਲ ਮਦਦ ਲੈਣੀ ਚਾਹੁੰਦੇ ਆ ਜਾਂ ਉਹ ਯੋਗ ਵਿਦਿਆਰਥੀ ਜਿਹਨਾਂ ਨੂੰ ਅਸੀਂ ਵਜ਼ੀਫੇ ਦੇ ਸਕਦੇ ਹਾਂ, ਉਹ ਉਹਨਾਂ ਦਾ ਲਿਸਟ ਸਾਡੇ ਕੋਲ ਪਹੁੰਚਾਉਣਗੇ ਤਾਂ ਕਿ ਅਸੀਂ ਸੁਸਾਇਟੀ ਨੂੰ ਸੇਵਾਵਾਂ ਦੇ ਸਕੀਏ।